ਸਾਡੀ ਇੱਕੋ ਮੰਗ ਆ ਮਾਨ ਸਰਕਾਰ ਨੂੰ, ਜਲਦੀ ਤੋਂ ਜਲਦੀ ਸਾਡਾ ਬੈਕਲੌਗ ਪੂਰਾ ਕਰਕੇ ਸਿੰਗਲ ਲਿਸਟ ਵੀ ਡੀਜ਼ਰਵ ਕਰਕੇ ਸਾਨੂੰ ਲਿਸਟ ਦਿੱਤੀ ਜਾਵੇ। ਜਿਹੜੇ ਸਾਥੀਆਂ ਦੀ ਹੋ ਨਾਮ ਆ ਚੁੱਕਿਆ, ਉਹਨਾਂ ਨੂੰ ਸਕੂਲਾਂ 'ਚ ਜੁਆਇਨ ਕਰਾਇਆ ਜਾਵੇ। ਵੱਧ ਤੋਂ ਵੱਧ ਸਾਨੂੰ ਆਹੀ ਚਾਹੀਦਾ ਹੈ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਅਸੀਂ ਇੱਥੇ ਆਪਦੀਆਂ ਮੰਗਾਂ ਨੂੰ ਪੂਰਾ ਕਰਵਾਉਣ ਵਾਸਤੇ ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਗ੍ਰਹਿ ਵਿਖੇ ਪਹੁੰਚਣਾ ਸੀ, ਪਰ ਸਾਨੂੰ ਰਸਤੇ ਦੇ ਵਿੱਚ ਬੈਰੀਕੇਡ ਕਰਕੇ ਰੋਕ ਲਿਆ ਗਿਆ। ਇਹ ਉਹੀ ਸਰਕਾਰ ਆ, ਉਹੀ ਮੁੱਖ ਮੰਤਰੀ ਆ ਜਿਹੜਾ ਧਰਨਿਆਂ ਦੇ ਵਿੱਚੋਂ ਨਿਕਲੀ ਹੋਈ ਸਰਕਾਰ ਦਾ ਮੁੱਖ ਮੰਤਰੀ ਆ। ਉਹੀ ਮੁੱਖ ਮੰਤਰੀ ਜਦੋਂ ਅਸੀਂ ਕਾਂਗਰਸ ਦੀ ਸਰਕਾਰ ਵੇਲੇ ਜਾਂ ਅਕਾਲੀ ਦਲ ਦੀ ਸਰਕਾਰ ਵੇਲੇ ਧਰਨੇ ਲਾਉਂਦੇ ਸੀ ਤਾਂ ਸਾਡੇ ਕੋਲੇ ਆ ਕੇ ਬੈਠਦਾ ਸੀ, ਸਾਨੂੰ ਆਪਣੇ ਭਾਈ, ਆਪਣੀਆਂ ਭੈਣਾਂ, ਆਪਣੇ ਵੀਰ ਦੱਸਦਾ ਸੀ ਤੇ ਕਹਿੰਦਾ ਸੀ ਤੁਸੀਂ ਸਾਡੀ ਸਰਕਾਰ ਲਿਆਓ, ਸਾਡੀ ਸਰਕਾਰ ਸਿਹਤ ਅਤੇ ਸਿੱਖਿਆ ਤੇ ਸਭ ਤੋਂ ਵੱਡਾ ਤੇ ਵੱਧ ਕੰਮ ਕਰੂਗੀ। ਪਰ ਸਾਡੇ ਲਈ ਮਾੜੀ ਕਿਸਮਤ, ਸਾਡੇ ਸਾਥੀਆਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਬਾਨਵੇਂ ਐਮਐਲਏ ਜਿਤਾ ਕੇ ਇਹਨਾਂ ਦੇ ਇਹਨਾਂ ਨੂੰ ਸੱਤਾ ਦੇ ਵਿੱਚ ਲਿਆਂਦਾ, ਮੁੱਖ ਮੰਤਰੀ ਬਣਾਇਆ। ਹੋਇਆ ਕੀ, ਇਹਨਾਂ ਦੇ ਹਰੇ ਪੈਨ ਨੇ ਸਾਨੂੰ ਨੌਕਰੀਆਂ ਤਾਂ ਕੀ ਦੇਣੀਆਂ ਸੀ, ਉਲਟੀਆਂ ਸਾਡੀਆਂ ਨੌਕਰੀਆਂ ਇਹਨਾਂ ਨੇ ਖੋਹ ਲਈਆਂ। ਅਸੀਂ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇ ਕਿਤੇ ਸਾਡੀ ਭਰਤੀ ਦਾ ਉਨੱਤੀ ਸੌ ਚੁਰਾਨਵੇਂ ਬੈਕਲੌਗ ਜਲਦ ਤੋਂ ਜਲਦ ਡੀਰਦਰਬ ਕਰਕੇ ਉਹਦੀ ਲਿਸਟ ਨਾ ਪਾਈ ਗਈ ਤੇ ਪਹਿਲੀ ਲਿਸਟ ਨੂੰ ਇਸ ਮਹੀਨੇ ਦੇ ਵਿੱਚ ਜੇ ਜੁਆਇਨ ਨਾ ਕਰਾਇਆ ਗਿਆ ਤਾਂ ਸਾਡੇ ਵੱਲੋਂ ਗੁਪਤ ਤੇ ਤਿੱਖੇ ਐਕਸ਼ਨ ਆਉਣ ਵਾਲੀਆਂ ਇਹਨਾਂ ਦੀਆਂ ਸਰਪੰਚੀ ਇਲੈਕਸ਼ਨ ਦੀਆਂ ਚੋਣਾਂ, ਇਹਨਾਂ ਦੀਆਂ ਜਿਮਣੀ ਚੋਣਾਂ ਦੇ ਵਿੱਚ ਜਿਹੜਾ ਇਹਨਾਂ ਦਾ ਜਲੂਸ ਕੱਢਿਆ ਜਾਊਗਾ ਸਰਕਾਰ ਦਾ, ਕਿਉਂਕਿ ਇਹ ਉਹੀ ਸਰਕਾਰ ਆ ਜਿਹੜੀ ਧਰਨਿਆਂ ਚੋਂ ਨਿਕਲੀ ਸੀ ਤੇ ਅੱਜ ਉਹਨਾਂ ਧਰਨਿਆਂ ਦਾ ਵਿਰੋਧ ਕਰਦੀ ਆ। ਸਾਡੀਆਂ ਭੈਣਾਂ ਦੀਆਂ ਚੁੰਨੀਆਂ ਰੋਲੀਆਂ ਜਾਂਦੀਆਂ, ਸਾਡੇ ਸਾਥੀਆਂ ਦੀਆਂ ਪੱਗਾਂ ਰੋਲੀਆਂ ਜਾਂਦੀਆਂ, ਸਾਨੂੰ ਕੁੱਟਿਆ ਮਾਰਿਆ ਜਾਂਦਾ। ਉਹੀ ਸਰਕਾਰ ਆ ਜਿਹੜੀ ਕਹਿੰਦੀ ਸੀ ਜੇ ਮੈਂ ਮੁੱਖ ਮੰਤਰੀ ਬਣ ਗਿਆ, ਸਾਡੀ ਸਰਕਾਰ ਆ ਗਈ ਤਾਂ ਡੰਡਾ ਨਹੀਂ ਚੱਲੂਗਾ। ਪਰ ਇੱਥੇ ਹੁਣ ਤੁਸੀਂ ਆਪਦੇ ਨਿਊਜ਼ ਮਾਧਿਅਮ ਦੇ ਜ਼ਰੀਏ ਦੇਖ ਰਹੇ ਹੋ ਵੀ ਇੱਥੇ ਕੀ ਕੁਝ ਨਹੀਂ ਚੱਲ ਰਿਹਾ, ਇੱਥੇ ਸਾਰਾ ਕੁਝ ਚੱਲ ਰਿਹਾ।